ਦੇਖੋ, ਜਦੋਂ ਤੱਕ students ਨੂੰ ਜਾਣਕਾਰੀ ਘੱਟ ਸੀਗੀ, ਉਦੋਂ ਤੱਕ ਕੀ ਸੀਗਾ, ਕੈਨੇਡਾ ਵੱਲ ਬੱਚੇ ਜਾ ਰਹੇ ਸੀਗੇ, ਓਕੇ। ਹੁਣ ਅਸੀਂ ਕੀ ਕੀਤਾ ਇਹਦੇ ਨਾਲ, usa ਦੇ ਵਿੱਚ ਇੱਕ ਡੀਪ ਅੰਡਰਸਟੈਂਡਿੰਗ ਬਣਾਈ ਕਿ ਕਿਸ ਤਰ੍ਹਾਂ usa ਬੱਚਿਆਂ ਨੂੰ ਭੇਜਿਆ ਜਾ ਸਕਦਾ ਹੈ।
ਹਾਂਜੀ, ਮੈਂ ਪਹਿਲਾਂ ਬੈਚਲਰਸ ਕੰਪਲੀਟ ਕਰੂੰਗੀ, ਉਸ ਤੋਂ ਬਾਅਦ ਕਿਸੇ ਵਧੀਆ ਕੰਪਨੀ ਵਿੱਚ ਐਕਸਪੀਰੀਅੰਸ ਲਵਾਂਗੀ ਅਤੇ ਫਿਰ ਉਸ ਤੋਂ ਬਾਅਦ ਐਕਸਪੀਰੀਅੰਸ ਲੈਣ ਤੋਂ ਬਾਅਦ ਆਪਣਾ ਬਿਜ਼ਨਸ ਐਸਟੈਬਲਿਸ਼ ਕਰੂੰਗੀ।
ਐਕਚੁਅਲੀ ਸਰ, ਮੈਂ ਅੰਮ੍ਰਿਤਸਰ ਦੇ ਕਾਫੀ ਸਾਰੇ ਏਜੰਟਸ ਨਾਲ ਗੱਲ ਕੀਤੀ, ਬਟ ਜਦੋਂ ਮੈਨੂੰ I B T ਮੈਂ ਵਿਜ਼ਿਟ ਕੀਤਾ, ਮੈਂ YouTube ਤੋਂ ਇਹਨਾਂ ਦੀ ਵੀਡੀਓ ਵੇਖੀ, ਮੈਂ I B T visit ਕੀਤਾ, ਇਹਨਾਂ ਨੇ ਮੈਨੂੰ ਕਾਉਂਸਲਿੰਗ, ਮੈਂ ਵੈਸੇ ਕੈਨੇਡਾ ਦੇ ਲਈ ਆਈ ਸੀ, ਬਟ ਇਹਨਾਂ ਨੇ ਮੈਨੂੰ ਕੈਨੇਡਾ, usa ਦੋਵਾਂ ਦੀ ਕਾਉਂਸਲਿੰਗ ਦਿੱਤੀ, ਡਿਫਰੈਂਸ ਦੱਸਿਆ ਕਿ usa ਅਤੇ ਕੈਨੇਡਾ ਦੇ ਵਿੱਚ ਡਿਫਰੈਂਸ ਕੀ ਆ।
ਹਜ਼ਾਰਾਂ ਬੱਚਿਆਂ ਨੂੰ ਦੇਖੋ ਆਪਾਂ ਅੱਛੀ ਅੱਛੀ ਅ, ਜਿਹੜੀ ਜਗ੍ਹਾ ਸਿਲੈਕਟ ਕਰਵਾ ਚੁੱਕੇ ਹਾਂ, ਓਕੇ। ਈਵਨ ਆਪਣੀ ਗਵਰਨਮੈਂਟ ਐਗਜ਼ਾਮਸ ਦੇ ਵਿੱਚ ਵੀ ਆਪਾਂ ਇਸ ਤੋਂ ਪਹਿਲੇ ਕਾਫੀ ਬੱਚਿਆਂ ਨੂੰ ਸੈਟਲ ਕਰਵਾਇਆ ਗਵਰਨਮੈਂਟ ਜੌਬ ਦੇ ਵਿੱਚ।
ਵਿਦੇਸ਼ ਜਾਣ ਦਾ ਸੁਪਨਾ ਤੇ ਅੱਜ ਪੰਜਾਬ ਦੀ ਗੱਲ ਕਰੀਏ ਤੇ ਹਰ ਵਿਦਿਆਰਥੀ ਦੀ ਅੱਖਾਂ ਦੇ ਵਿੱਚ ਹੁੰਦਾ ਹੈ, ਤੇ ਦੂਸਰੀ ਗੱਲ ਕਰੀਏ ਤੇ ਵਿਦੇਸ਼ ਦੇ ਵਿੱਚ ਸੈਟਲ ਹੋਣਾ ਬੜੀ ਵੱਡੀ ਗੱਲ ਹੁੰਦੀ ਹੈ, ਆਪਣੇ ਆਪ 'ਚ ਇੱਕ ਮਾਣ ਦੀ ਗੱਲ ਹੁੰਦੀ ਹੈ, ਉਸ ਪਰਿਵਾਰ ਦੇ ਲਈ ਮਾਣ ਦੀ ਗੱਲ ਹੁੰਦੀ ਹੈ ਜਿਸ ਦਾ ਬੱਚਾ ਵਿਦੇਸ਼ ਦੇ ਵਿੱਚ ਸੈਟਲ ਹੋ ਜਾਂਦਾ ਹੈ। ਤੇ ਅੱਜ ਆਪਾਂ ਪਹੁੰਚੇ ਆਈਬੀਟੀ ਇੰਸਟੀਚਿਊਟ ਤੇ, ਜਿੱਥੇ ਕਿ usa ਦਾ visa ਆ ਚੁੱਕਿਆ ਹੈ ਬੱਚਿਆਂ ਦਾ। ਤੇ ਵੱਡੀ ਗੱਲ ਕਰੀਏ ਕਿ ਨਵੇਂ ਸਾਲ ਦਾ ਨਵਾਂ ਤੋਹਫਾ, ਪਹਿਲੀ ਤਰੀਕ ਨੂੰ ਇਹਨਾਂ ਬੱਚਿਆਂ ਦੀ ਫਲਾਈਟ ਹੈਗੀ ਹੈ ਤੇ ਨਵੇਂ ਸਾਲ ਦਾ ਨਵਾਂ ਤੋਹਫਾ ਲੈ ਕੇ ਅ, ਬੱਚੇ ਅੱਜ visa ਲੈ ਕੇ ਆਏ ਤੇ ਚਿਹਰੇ ਤੇ ਮੁਸਕਾਨ ਬੱਚਿਆਂ ਦੇ। ਤੇ ਸਭ ਤੋਂ ਪਹਿਲਾਂ ਤੇ ਆਈਬੀਟੀ ਦੇ ਡਾਇਰੈਕਟਰ ਸਾਹਿਲ ਜੀ ਨਾਲ ਗੱਲ ਕਰਾਂਗੇ। ਤੇ ਸਾਹਿਲ ਜੀ, ਕਿਸ ਤਰ੍ਹਾਂ ਕੀ ਇੱਕ ਬੱਚੇ ਜਿਹੜੇ ਕਿ ਅ, ਦੋ ਹਜ਼ਾਰ ਤੇਈ ਐਂਡ ਹੁੰਦੇ ਹੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਆਪਣਾ ਸੁਪਨਾ ਲੈ ਕੇ ਤੇ ਆਪਣੇ ਮੰਜ਼ਿਲ ਤੇ ਨਵੀਂ ਕੰਟਰੀ 'ਤੇ ਪਹੁੰਚਣਗੇ?
ਦੇਖੋ, usa ਜਿੱਦਾਂ ਕਿ ਸਾਨੂੰ ਪਤਾ ਹੈ ਕਿ ਅ, ਬਹੁਤ ਹੀ ਵਧੀਆ ਇੱਕ ਨੰਬਰ ਵਨ ਕੰਟਰੀ ਹੈ, ਰਾਈਟ, ਜਿੱਥੇ ਬੈਸਟ ਓਪਰਚੁਨਿਟੀਜ਼ ਹੈ ਬੱਚਿਆਂ ਵਾਸਤੇ, ਜੋਬ ਓਪਰਚੁਨਿਟੀਜ਼, ਵੱਡੀਆਂ ਤੋਂ ਵੱਡੀਆਂ ਕੰਪਨੀਜ਼ ਹੈ, ਰਾਈਟ। ਤੇ ਇੱਥੇ ਪਹੁੰਚਣਾ ਦੇਖੋ ਬੱਚਿਆਂ ਦਾ, ਹਰ ਬੱਚੇ ਦਾ ਇੱਕ ਸੁਪਨਾ ਹੁੰਦਾ ਹੈ ਤਾਂ ਕਿ ਉਹਨਾਂ ਦਾ ਜਿਹੜਾ ਭਵਿੱਖ, ਉਹਨਾਂ ਦਾ ਫਿਊਚਰ ਹੈ, ਰਾਈਟ, ਹੋਰ ਉਜਵਲ ਹੋ ਸਕੇ, ਰਾਈਟ। ਤੇ ਐਸੇ ਚੀਜ਼ ਦੀ ਜਿਹੜੀ ਹੈ ਆਪਾਂ students ਨੂੰ ਇੱਕ ਰਾਹ ਵਿਖਾਈ ਤੇ ਉਹਨਾਂ ਨੇ ਮਿਹਨਤ ਕੀਤੀ ਤੇ ਅੱਜ ਤੁਹਾਡੇ ਸਾਹਮਣੇ ਨਤੀਜਾ ਹੈਗਾ।
ਦੂਸਰੀ ਗੱਲ ਕਰੀਏ ਤੇ ਯੂ ਐਸ ਦੇ ਵਿੱਚ ਜਿਹੜਾ visa ਆ ਰਿਹਾ, ਜ਼ਿਆਦਾ ਟ੍ਰੈਂਡ ਪੰਜਾਬ ਦਾ ਜਿਹੜਾ ਉਹ ਕੈਨੇਡਾ ਵੱਲ ਹੈ, ਲੇਕਿਨ ਓਪਰਚੁਨਿਟੀ ਜ਼ਿਆਦਾ usa ਵੱਲ ਹੈਗੀ ਹੈ, ਓਪਰਚੁਨਿਟੀ usa ਵੱਲ ਹੈਗੀ ਹੈ, ਤੇ ਫਿਰ ਸਟੂਡੈਂਟ ਦਾ ਜਿਹੜਾ ਅ, ਰੁਝਾਨ ਹੈ ਉਹ ਦੂਜੇ ਪਾਸੇ ਕਿਉਂ?
ਦੇਖੋ, ਜਦੋਂ ਤੱਕ students ਨੂੰ ਜਾਣਕਾਰੀ ਘੱਟ ਸੀਗੀ, ਉਦੋਂ ਤੱਕ ਕੀ ਸੀਗਾ, ਕੈਨੇਡਾ ਵੱਲ ਬੱਚੇ ਜਾ ਰਹੇ ਸੀਗੇ, ਓਕੇ। ਹੁਣ ਅਸੀਂ ਕੀ ਕੀਤਾ ਇਹਦੇ ਨਾਲ, usa ਦੇ ਵਿੱਚ ਇੱਕ ਡੀਪ ਅੰਡਰਸਟੈਂਡਿੰਗ ਬਣਾਈ ਕਿ ਕਿਸ ਤਰ੍ਹਾਂ usa ਬੱਚਿਆਂ ਨੂੰ ਭੇਜਿਆ ਜਾ ਸਕਦਾ ਹੈ, ਤਾਂ ਕਿ ਸਾਨੂੰ ਵੀ ਪਤਾ ਹੈ ਕਿ ਵਰਲਡ ਦੀਆਂ ਟੌਪ ਰਿਨਾਊਂਡ ਕੰਪਨੀਜ਼ ਹੈ, ਗੂਗਲ ਹੈ, Facebook ਹੈ, ਐਪਲ ਹੈ, ਰਾਈਟ, ਐਂਡ ਹੋਰ ਵੀ ਬਹੁਤ ਸਾਰੀਆਂ ਕੰਪਨੀਜ਼ ਹੈ। ਜਿ ਆਪਾਂ ਕਹਿ ਸਕਦੇ ਹਾਂ ਕਿ usa I T 'ਚ, ਮੈਨੂਫੈਕਚਰਿੰਗ 'ਚ, ਹਰ ਚੀਜ਼ ਦੇ ਵਿੱਚ ਅੱਜ ਅੱਗੇ ਹੈ, ਰਾਈਟ।
ਕੁਝ ਇਸ ਤਰ੍ਹਾਂ ਦੀ ਕੰਟਰੀਆਂ ਵੀ, ਕੰਪਨੀਆਂ ਵੀ ਹੈਗੀਆਂ ਜਿਹੜੇ ਕਿ ਪੂਰੇ ਵਰਲਡ ਨੂੰ ਹੋਲਡ ਕਰਦੀਆਂ, ਪੂਰੇ ਵਰਲਡ ਦੀ ਇਕਨੋਮੀ ਹੋਲਡ ਕਰਦੀਆਂ,
ਬਿਲਕੁਲ, ਆਪਾਂ ਕਹਿ ਸਕਦੇ ਹਾਂ ਕਿ ਉੱਥੋਂ ਦੀ ਇੱਕ ਕੰਪਨੀ ਦੀ ਜਿਹੜੀ ਕਹਿ ਸਕਦੇ ਹੋ ਟਰਨਓਵਰ ਹੈਗੀ ਹੈ, ਉਹ ਇੰਡੀਆ ਦੀ ਸਾਰੀ ਕੰਪਨੀਜ਼ ਦੀ ਟਰਨਓਵਰ ਨੂੰ ਮਿਲਾ ਕੇ ਹੈਗੀ ਹੈ। ਤੇ ਆਬਵੀਅਸ ਹੀ ਗੱਲ ਹੈ ਕਿ ਉੱਥੇ ਜੌਬ ਓਪਰਚੁਨਿਟੀਜ਼ ਜਿਹੜੀ ਹੈ, ਉਹ ਬੱਚਿਆਂ ਲਈ ਬਹੁਤ ਹਾਈ ਰਹਿੰਦੀ ਹੈ। ਓਕੇ, ਐਸੇ ਚੀਜ਼ ਨੂੰ ਦੇਖਦੇ ਹੋਏ ਆਪਾਂ ਇੱਕ U S A the proper knowledge ਜਿਹੜੀ ਹੈ ਬੱਚਿਆਂ ਨੂੰ ਸਪਰੈਡ ਕੀਤੀ ਹੈ। ਤੇ ਆਬਵੀਅਸ ਹੈ, ਜਿਨ੍ਹਾਂ 'ਚ- ਜਿਨ੍ਹਾਂ ਨੂੰ ਅੱਗੇ ਜਾ ਕੇ ਉਹ ਦੇਖ ਰਿਹਾ ਕਿ ਵੱਡੀਆਂ ਵੱਡੀਆਂ ਕੰਪਨੀਆਂ 'ਚ ਆਪਾਂ ਕੰਮ ਕਰਨਾ ਹੈ, ਓਕੇ, ਉਹਨਾਂ ਨੇ ਇਹ ਡਿਸੀਜਨ ਲਿੱਤਾ ਕਿ ਆਪਾਂ U S A ਵੱਲ ਜਿਹੜਾ ਮੂਵ ਔਨ ਕਰਕੇ ਦੇਖੀਏ। ਤੇ ਜਦੋਂ ਉਹਨਾਂ ਨੂੰ ਇੱਕ ਰਾਈਟ ਡਾਇਰੈਕਸ਼ਨ ਮਿਲੀ, ਇਸ ਤੋਂ ਪਹਿਲੇ ਰਾਈਟ ਡਾਇਰੈਕਸ਼ਨ ਦੇਣ ਵਾਲਾ ਕੋਈ ਨਹੀਂ ਸੀਗਾ ਬੱਚਿਆਂ ਨੂੰ, ਓਕੇ, ਤੋ ਉਹ ਰਾਈਟ ਡਾਇਰੈਕਸ਼ਨ ਜਦੋਂ ਇਹਨਾਂ ਨੂੰ ਮਿਲੀ ਹੈ ਤੇ ਆਬਵੀਅਸ ਇਹਨਾਂ ਦਾ ਜਿਹੜਾ ਸੁਪਨਾ ਸਾਕਾਰ ਹੋਇਆ ਉਸ ਕਰਕੇ।
ਬਹੁਤ ਵੱਡੀ ਗੱਲ ਕੀਤੀ। ਇੱਕ ਡਾਇਰੈਕਸ਼ਨ ਜਿਹੜੀ ਹੈ ਸਟੂਡੈਂਟ ਲਈ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਉਹ ਸਟਾਰਟਿੰਗ ਪੁਆਇੰਟ ਹੁੰਦਾ ਹੈ ਸਟੂਡੈਂਟ ਦਾ ਆਪਣੇ ਕਰੀਅਰ ਵੱਲ। ਜਦੋਂ ਰਾਈਟ ਡਾਇਰੈਕਸ਼ਨ ਮਿਲ ਜਾਏ ਤੇ ਕਰੀਅਰ ਦੇ ਵਿੱਚ ਸਭ ਕੁਝ ਰਾਈਟ ਹੋ ਜਾਂਦਾ। ਤੇ ਰਾਈਟ ਕਰੀਅਰ ਦੇ ਵਿੱਚ ਤੁਸੀਂ ਅ, ਜਿਹੜਾ U S A ਦੀ ਤਿਆਰੀ ਕਰ ਚੁੱਕੇ ਹੋ ਤੇ ਕਿਹੜੀ ਪਲੈਨਿੰਗ ਲੈ ਕੇ ਚੱਲ ਰਹੇ ਹੋ?
ਹੁਣ ਮੇਰੀ ਪਲੈਨਿੰਗ ਇਹ ਹੈ ਕਿ ਮੈਂ ਆਪਣੀ ਡਿਗਰੀ ਉੱਥੇ ਕੰਪਲੀਟ ਕਰਾਂਗਾ ਅਤੇ ਉਸ ਤੋਂ ਬਾਅਦ ਕਿਸੇ ਵਧੀਆ ਕੰਪਨੀ ਵਿੱਚ ਆਪਣੀ ਜੋਬ ਲਈ ਟਰਾਈ ਕਰਾਂਗਾ।
ਤੇ ਸਟੱਡੀ visa ਦੇ ਲਈ ਜਿਸ ਤਰ੍ਹਾਂ ਸਟੂਡੈਂਟ ਜਾ ਰਹੇ ਹੈ, ਤੇ ਸਭ ਤੋਂ ਪਹਿਲਾਂ ਤਾਂ ਸਟੱਡੀ ਬਹੁਤ ਜ਼ਰੂਰੀ ਹੈ ਉੱਥੇ ਕਰਨੀ, ਤੇ ਦੂਸਰੀ ਗੱਲ ਕਰੀਏ ਉਸ ਤੋਂ ਬਾਅਦ ਕਰੀਅਰ ਓਪਰਚੁਨਿਟੀ ਜਿਹੜੀ ਹੈ, ਜਿਸ ਤਰ੍ਹਾਂ ਕਿ ਸਾਹਿਲ ਜੀ ਨੇ ਦੱਸਿਆ, ਕਰੀਅਰ ਓਪਰਚੁਨਿਟੀ ਬਹੁਤ ਜ਼ਿਆਦਾ U S A ਦੇ ਵਿੱਚ ਹੈ, ਤੇ ਜਿਹੜੀਆਂ ਕਿ ਕੰਪਨੀਜ਼ ਦੇ ਵਿੱਚ ਸੁਪਨਾ ਹੁੰਦਾ ਹੈ ਆਮ ਇੱਕ ਸਟੂਡੈਂਟ ਦਾ ਕਿ ਮੇਰਾ ਵੀ ਉੱਥੇ ਜੋਬ ਓਪਰਚੁਨਿਟੀ ਮਿਲ ਜੇ, ਉਹ ਉੱਥੇ ਬਹੁਤ ਜ਼ਿਆਦਾ ਹਨ ਓਪਰਚੁਨਿਟੀ। ਤੇ ਇਸ ਤਰ੍ਹਾਂ ਦੀ ਓਪਰਚੁਨਿਟੀ ਦੇਖਦੇ ਹੋਏ ਤੁਸੀਂ U S A ਵੱਲ ਮੂਵ ਕਰਦੇ ਪਏ ਹੋ ਤੇ ਆਪਣੀ ਕਰੀਅਰ ਦੀ ਕੁਝ ਪਲੈਨਿੰਗ ਲੈ ਕੇ ਚੱਲ ਰਹੇ ਹੋ?
ਹਾਂਜੀ, ਮੈਂ ਪਹਿਲਾਂ ਬੈਚਲਰਸ ਕੰਪਲੀਟ ਕਰੂੰਗੀ, ਉਸ ਤੋਂ ਬਾਅਦ ਕਿਸੇ ਵਧੀਆ ਕੰਪਨੀ ਵਿੱਚ ਐਕਸਪੀਰੀਅੰਸ ਲਵਾਂਗੀ ਅਤੇ ਫਿਰ ਉਸ ਤੋਂ ਬਾਅਦ ਐਕਸਪੀਰੀਅੰਸ ਲੈਣ ਤੋਂ ਬਾਅਦ ਆਪਣਾ ਬਿਜ਼ਨਸ ਐਸਟੈਬਲਿਸ਼ ਕਰੂੰਗੀ।
ਦੂਸਰੀ ਗੱਲ ਕਰੀਏ ਤੁਹਾਡੇ ਨਾਲ ਕਿ ਤੁਸੀਂ ਸਟੱਡੀ ਕੀਤੀ, ਸਟੱਡੀ ਕਰਕੇ ਤੁਸੀਂ ਪਲਾਨ ਕੀਤਾ ਫੋਰਨ ਤੇ ਜਾਣ ਦਾ, ਤੁਹਾਨੂੰ ਇਹ ਗਾਈਡੈਂਸ ਕਿਸ ਤਰ੍ਹਾਂ ਦੀ ਮਿਲੀ? ਕਿ ਹਰ ਬੱਚੇ ਨੂੰ ਇੱਕ ਬਲੈਂਕ ਹੁੰਦਾ, ਇੱਕ ਟਾਈਮ ਹੁੰਦਾ ਬਲੈਂਕ ਹੁੰਦਾ, ਮੈਂ ਕਿਹੜੀ ਕੰਟਰੀ ਜਾਣਾ, ਕਿਹੜੀ ਨਹੀਂ ਕੰਟਰੀ ਜਾਂਦਾ, ਕਿਉਂਕਿ ਬੱਚੇ ਨੂੰ ਬਾਹਰ ਦਾ ਕੁਝ ਪਤਾ ਨਹੀਂ ਹੁੰਦਾ। ਤੁਹਾਨੂੰ ਗਾਈਡੈਂਸ ਕਿਸ ਤਰ੍ਹਾਂ ਦੀ ਮਿਲੀ ਆਈਬੀਟੀ ਤੇ, ਜਿਹੜੇ ਕਿ ਤੁਸੀਂ ਅੱਜ U S A ਵੱਲ ਮੂਵ ਕਰ ਰਹੇ ਹੋ?
ਐਕਚੁਅਲੀ ਸਰ, ਮੈਂ ਅੰਮ੍ਰਿਤਸਰ ਦੇ ਕਾਫੀ ਸਾਰੇ ਏਜੰਟਸ ਨਾਲ ਗੱਲ ਕੀਤੀ, ਬਟ ਜਦੋਂ ਮੈਨੂੰ I B T ਮੈਂ ਵਿਜ਼ਿਟ ਕੀਤਾ, ਮੈਂ YouTube ਤੋਂ ਇਹਨਾਂ ਦੀ ਵੀਡੀਓ ਵੇਖੀ, ਮੈਂ I B T visit ਕੀਤਾ, ਇਹਨਾਂ ਨੇ ਮੈਨੂੰ ਕਾਉਂਸਲਿੰਗ, ਮੈਂ ਵੈਸੇ ਕੈਨੇਡਾ ਦੇ ਲਈ ਆਈ ਸੀ, ਬਟ ਇਹਨਾਂ ਨੇ ਮੈਨੂੰ ਕੈਨੇਡਾ, U S A ਦੋਵਾਂ ਦੀ ਕਾਉਂਸਲਿੰਗ ਦਿੱਤੀ, ਡਿਫਰੈਂਸ ਦੱਸਿਆ ਕਿ U S A ਅਤੇ ਕੈਨੇਡਾ ਦੇ ਵਿੱਚ ਡਿਫਰੈਂਸ ਕੀ ਆ। ਇੱਥੋਂ ਦੀ ਟੀਮ ਨੇ ਮੈਨੂੰ ਇੰਨਾ ਜ਼ਿਆਦਾ ਸਪੋਰਟ ਕੀਤਾ, ਇੰਨੀ ਜ਼ਿਆਦਾ ਮਤਲਬ ਵਧੀਆ ਗਾਈਡੈਂਸ ਦਿੱਤੀ, ਜਿਹਦੇ ਨਾਲ ਮੈਨੂੰ ਲੱਗਾ ਕਿ ਨਹੀਂ, ਕੈਨੇਡਾ ਤੋਂ ਬੈਟਰ U S A ਆ, ਸੋ U S A ਹੀ ਜਾਣਾ ਚਾਹੀਦਾ ਹੈ। ਅਤੇ ਇਹਨਾਂ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਆ, ਪ੍ਰੋਪਰ ਗਾਈਡੈਂਸ ਦਿੱਤੀ, ਮੇਰਾ ਕੌਨਫੀਡੈਂਸ ਬਹੁਤ ਜ਼ਿਆਦਾ ਬੂਸਟ ਕੀਤਾ ਅਤੇ ਅੱਜ U S A the visa ਮੇਰੇ ਕੋਲ ਆ।
ਕਿ ਤੁਸੀਂ ਮੰਨਦੇ ਹੋ career counselling is a must for student for bright future?
Yes sir, ਜੇ ਰਾਈਟ ਡਾਇਰੈਕਸ਼ਨ ਆ ਤਾਂ ਫਿਰ ਹੀ ਆਪਾਂ ਕੁਛ ਕਰ ਸਕਦੇ ਹਾਂ। ਜਦੋਂ ਟੀਚਰਸ ਵਧੀਆ ਗਾਈਡ ਕਰੂਗੇ ਤਾਂ ਹੀ students ਪੜ੍ਹ ਸਕਦੇ ਹੈ।
ਤੇ ਬਹੁਤ ਵੱਡੀ ਗੱਲ ਹੈ ਕਿ ਰਾਈਟ ਡਾਇਰੈਕਸ਼ਨ। ਤੇ ਸਾਹਿਲ ਜੀ, ਅੱਜ ਤੱਕ ਕਿੰਨੇ ਕੁ ਬੱਚਿਆਂ ਨੂੰ ਤੁਸੀਂ ਰਾਈਟ ਡਾਇਰੈਕਸ਼ਨ ਦੇ ਕੇ ਰਾਈਟ ਦਿਸ਼ਾ ਵੱਲ ਮੂਵ ਕਰ ਚੁੱਕੇ ਹੋ?
ਹਜ਼ਾਰਾਂ ਬੱਚਿਆਂ ਨੂੰ ਦੇਖੋ ਆਪਾਂ ਅੱਛੀ ਅੱਛੀ ਅ, ਜਿਹੜੀ ਜਗ੍ਹਾ ਸਿਲੈਕਟ ਕਰਵਾ ਚੁੱਕੇ ਹਾਂ। ਓਕੇ, ਈਵਨ ਆਪਣੀ ਗੌਰਮੈਂਟ ਐਗਜ਼ਾਮਸ ਦੇ ਵਿੱਚ ਵੀ ਆਪਾਂ ਇਸ ਤੋਂ ਪਹਿਲੇ ਕਾਫੀ ਬੱਚਿਆਂ ਨੂੰ ਸੈਟਲ ਕਰਵਾਇਆ ਗੌਰਮੈਂਟ ਜੋਬ ਦੇ ਵਿੱਚ। ਹੁਣ ਇਸ ਲਾਈਨ ਦੇ ਵਿੱਚ ਕਾਫੀ ਬੱਚਿਆਂ ਨੂੰ ਆਪਾਂ ਰਾਈਟ ਡਾਇਰੈਕਸ਼ਨ ਦੇ ਕੇ ਜਿਹੜਾ ਅੱਗੇ ਮੂਵ ਔਨ ਕਰਵਾ ਰਹੇ ਹਾਂ। ਓਕੇ, ਇਸ ਤਰ੍ਹਾਂ ਹੀ ਅੱਗੇ ਵੀ ਫਿਊਚਰ ਦੇ ਵਿੱਚ ਵੀ ਕਰਦੇ ਰਵਾਂਗੇ।
ਇੱਕ ਹੁੰਦਾ ਟ੍ਰੈਂਡ ਕਿ ਟ੍ਰੈਂਡ ਕੀ ਚੱਲ ਰਿਹਾ, ਇੱਕ ਹੁੰਦਾ ਕਿ ਫਿਊਚਰ ਕਿੱਥੇ ਹੈਗਾ ਜੇ। ਦੋਨਾਂ 'ਚ ਚੂਜ਼ ਕਰਨਾ ਜ਼ਿਆਦਾ ਬੈਟਰ ਕਿਹੜਾ ਹੁੰਦਾ ਹੈ?
ਦੇਖੋ, ਆਬਵੀਅਸ ਹੀ ਗੱਲ ਹੈ, ਵੈਸੇ ਜੀਣਾ ਤੇ ਪ੍ਰੈਜ਼ੈਂਟ ਦੇ ਵਿੱਚ ਹੀ ਚਾਹੀਦਾ, ਬਟ ਇੱਕ ਫਿਊਚਰ ਦੀ ਐਨਾਲਿਸਿਸ ਹੋਣਾ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ, ਰਾਈਟ? ਜੇ ਉਹ ਕਿਉਂਕਿ ਜੋ ਫਿਊਚਰ 'ਚ ਰਿਜ਼ਲਟ ਆਣਾ ਹੈ ਨਾ, ਉਹਦੀ ਐਕਟੀਵਿਟੀ ਜਾਂ ਉਹਦੀ ਸਾਡੀ ਪ੍ਰਿਪਰੇਸ਼ਨ ਜਿਹੜੀ ਹੈ, ਉਹ ਪ੍ਰੈਜ਼ੈਂਟ ਦੇ ਵਿੱਚ ਹੀ ਸਾਨੂੰ ਕਰਨੀ ਪੈਂਦੀ ਹੈ। ਸੋ ਦੋਨੋਂ ਚੀਜ਼ਾਂ ਨੂੰ ਨਾਲ ਨਾਲ ਦੇਖਦੇ ਹੋਏ ਸਾਨੂੰ ਅੱਗੇ ਚੱਲਣਾ ਪਏਗਾ ਲਾਈਫ ਦੇ ਵਿੱਚ।
ਬਹੁਤ ਵੱਡੀ ਗੱਲ ਕੀਤੀ ਹੈ, ਦੋਨੋਂ ਚੀਜ਼ਾਂ ਨੂੰ ਨਾਲ ਨਾਲ ਦੇਖਦੇ ਹੋਏ ਲਾਈਫ ਦੇ ਵਿੱਚ ਅੱਗੇ ਚੱਲਣਾ ਪੈਂਦਾ। ਤੇ ਦੂਸਰਾ, ਜਿਸ ਤਰ੍ਹਾਂ ਕਿ ਇੱਥੇ visa ਆ ਚੁੱਕਿਆ ਹੈ, U S A the visa ਆ ਚੁੱਕਿਆ, ਬੱਚਿਆਂ ਦੀ ਨਵੀਂ ਤਿਆਰੀ, ਜਿਹੜੀ ਨਵਾਂ ਸਾਲ ਜਿਹੜਾ ਹੈ, ਨਵੀਂ ਕੰਟਰੀ ਦੇ ਵਿੱਚ ਨਵੀਂ ਕਰੀਅਰ ਦੇ ਨਾਲ ਤੇ ਨਵੇਂ ਸੁਪਨੇ ਨੂੰ ਪੂਰਾ ਕਰਦਾ ਹੋਇਆ ਸ਼ੁਰੂ ਹੋਏਗਾ। ਤੇ ਜੇ ਤੁਸੀਂ ਵੀ ਇੰਟਰਸਟਿਡ ਹੋ ਫੋਰਨ ਸਟੱਡੀ ਦੇ ਲਈ, ਤੇ ਇੱਕ ਵਾਰੀ I B T institute ਆ ਕੇ ਇੱਥੇ ਆਪਣੀ ਕਾਉਂਸਲਿੰਗ ਕਰਾ ਸਕਦੇ ਹੋ, ਤੇ ਤੁਸੀਂ ਆਪਣੀ ਨੌਲੇਜ ਦੇ ਵਿੱਚ ਗੇਨ ਕਰੋ ਤੇ ਕਿੱਥੇ ਜਾਣਾ ਚਾਹੁੰਦੇ ਹੋ, ਉਸ ਦੀ ਕਾਉਂਸਲਿੰਗ ਤੁਸੀਂ ਕਰਾ ਸਕਦੇ ਹੋ।